ਕਮੇਟੀ ਪੰਜਾਬ ਦੇ ਜੁਝਾਰੂ ਯੋਧੇ। ਪੋਕਲੈਨਾਂ ਡੱਕੀਆਂ ਗਈਆਂ ਜੀ, ਪੋਕਲੈਨਾਂ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ੍ਹ ਕੇ ਆ ਗਿਆ ਵਾ। ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਹੁਣ ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਣੀ। ਆਹ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ, ਹੁਣ ਆਹ ਵੇਖੋ ਪੁਲਿਸ ਡਾਂਗਾਂ ਤੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆਹ ਵੇਖੋ, ਪੁਲਿਸ ਡਾਂਗ ਸੱਟਣਾ ਸ਼ੁਰੂ ਕਰਤਾ। ਆਹ ਵੇ ਪੁਲਿਸ ਨੇ ਡਾਂਗ ਸੱਟਾ ਕਰਤਾ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚੱਲ ਥੱਲੇ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਨਹੀਂ ਲੰਘਣਾ, ਭਾਵੇਂ ਅਸੀਂ ਚਾਰ ਆਂ ਤੇ ਭਾਵੇਂ ਅਸੀਂ ਢਾਈ ਆਂ। ਪ੍ਰਸ਼ਾਸਨ ਆਪਣੀ ਜ਼ੋਰ ਅਜਮਾਇਸ਼ ਕਰੇ ਪੂਰੀ, ਜਿੰਨੀ ਹੁੰਦੀ ਹੈ। ਅਸੀਂ ਸਾਫ਼ ਕਹਿੰਦੇ ਜੇ ਹੁਣ ਇੱਥੇ ਖੜ੍ਹ ਕੇ, ਅਸੀਂ ਅੱਜ ਜਿੰਨੀ ਮਸ਼ੀਨਰੀ ਓਨੀ ਦੇਰ ਨਹੀਂ ਜਾਣ ਦੇਣੀ ਜਿੰਨੀ ਦੇਰ ਡੀਸੀ ਸਾਹਿਬ ਨਹੀਂ ਆਉਂਦੇ। ਇਹੋ ਹੀ ਮਨ 'ਚ ਗੱਲ ਆ ਨਾ ਕਿ ਮਸ਼ੀਨਰੀ ਲੈ ਜਾਵਾਂਗੇ। ਇਹ ਮਸ਼ੀਨਰੀ ਹੁਣ ਉਦੋਂ ਹੀ ਜਾਊ ਜਦੋਂ ਇੱਥੇ ਡੀਸੀ ਸਾਹਿਬ ਆ ਕੇ ਗੱਲ ਕਰਨਗੇ ਕਿ ਟੇਬਲਾਂ ਤੇ ਸਾਡੀ ਬਿਆਨਬਾਜ਼ੀ ਕੀ ਆ ਤੇ ਪੈਲੀਆਂ 'ਚ ਕੀ ਆ। ਹਰ ਥਾਂ ਸਰਕਾਰ ਦਾ ਰਲੇਵਾਂ।
ਤੁਸੀਂ ਵੇਖ ਲਓ, ਇਹ ਬੈਠਾ ਪ੍ਰਸ਼ਾਸਨ, ਡੀਸੀ ਆ ਜਾਏ ਇੱਥੇ, ਉਹ ਕਰ ਲੇ ਗੱਲ ਸਾਡੇ ਨਾਲ।
ਆ ਰਹੇ ਐਸਡੀਐਮ ਸਾਹਿਬ, ਆਪਾਂ ਅਸੀਂ ਵੀ ਇਹੀ ਚਾਹੁੰਦੇ ਆ ਵੀ ਇੱਕ ਕੰਕਰੀਟ ਜਿਹਾ ਕੋਈ ਸੋਲੂਸ਼ਨ ਜ਼ਰੂਰ ਨਿਕਲੇ।
ਐਸਡੀਐਮ ਵੀ ਆ ਜਾਏ। ਉਹ ਨਿਕਲਣਾ ਤਾਂ ਜੇ ਹਰੀਸ਼ ਜੀ, ਉਹ ਤਾਂ ਨਿਕਲਣਾ ਵਾ ਜੇ ਇਹ ਵਾਰਡ ਉਹ ਨਵੇਂ ਕੱਢ ਕੇ ਲਿਆਉਂਦੇ ਆ, ਜੋ ਸਾਡੇ ਨਾਲ ਗੱਲਬਾਤ ਕਰਦੇ ਆ ਸਾਰੀਆਂ ਮੀਟਿੰਗਾਂ ਦੇ ਵਿੱਚ। ਜੇ ਆਖਣ ਆ ਜਾਣੇ ਆ ਜੀ, ਹੋ ਜਾਣਾ ਜੀ, ਇਹ ਪਹਿਲਾਂ ਵੀ ਹੁੰਦਾ ਹੁੰਦਾ ਜੀ, ਹੋ ਜਾਂਦਾ ਹੁੰਦਾ ਜੀ, ਮਗਰੋਂ ਫੇਰ ਨਹੀਂ।
ਜਿਹੜੀ ਤੁਸੀਂ ਦੱਸੋ ਜੀ, ਫਿਰ ਜਿੱਦਾਂ ਆਰਬਿਟ੍ਰੇਸ਼ਨ 'ਚ ਜੇ ਕੇਸ ਜਾਂਦੇ ਵੀ ਆ ਤੇ ਉਹ ਕੇਸ ਇੱਕੋ ਦਿਨ 'ਚ ਥੋੜ੍ਹਾ ਨਾ ਹੋ ਜਾਣੇ।
ਮੈਂ ਦੱਸ।
ਬਿਨਾਂ ਮੁਆਵਜ਼ਾ ਜ਼ਮੀਨਾਂ ਦੇ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਭਗਵੰਤ ਮਾਨ ਤੇ ਕੇਂਦਰ ਦਾ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਨਾਂ ਮੁਆਵਜ਼ਾ ਦਿੱਤਿਆਂ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਬਿਨਾਂ ਮੁਆਵਜ਼ਾ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜੀ ਕੀ ਫਤਿਹ। ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਕਟਰਾ ਐਕਸਾਈਜ਼ ਮੂਹਰੇ ਪ੍ਰੈਸ਼ਰ ਨੈਸ਼ਨਲ ਹਾਈਵੇ ਦੇ ਅਥਾਰਟੀ ਵੱਲੋਂ ਪਿੰਡ ਨੰਗਲ ਝੋਰ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਤੇ ਦੁਬਾਰਾ ਕਬਜ਼ੇ ਕੀਤੇ ਰਿਹਾ। ਤੁਹਾਨੂੰ ਵੀਡੀਓ ਦੱਸਦੇ ਕਿ ਬਹੁਤ ਉੱਚ ਅਧਿਕਾਰੀ, ਬਹੁਤ ਜ਼ਿਆਦਾ ਜਿਹੜੀ ਪੁਲਿਸ ਵਾਲੇ ਇਹ ਜਿਹੜੇ ਆਏ ਆ ਤੇ ਇਹ ਧੱਕੇ ਨਾਲ ਆ ਜਿਹੜੀ ਜ਼ਮੀਨ ਵਾਹੀ, ਇਹਦਾ ਭਾਈ 1 ਰੁਪਈਆ ਨਹੀਂ ਪਿਆ। ਸਰਕਾਰ ਦੀ ਤਾਨਾਸ਼ਾਹੀ ਤੇ ਸਰਕਾਰ ਦੀ ਧੱਕਾ ਸਹੀ ਆ। ਪਰ ਅੱਜ ਵੀ ਕਿਸਾਨਾਂ ਨੇ ਐਲਾਨ ਕਰਤਾ ਕਿ ਅੱਜ ਜਾਂ ਅੜਾਂਗੇ ਜਾਂ ਲੜਾਂਗੇ ਜਾਂ ਮਰਾਂਗੇ, ਮਸ਼ੀਨਾਂ ਨਹੀਂ ਅੱਜ ਜਾਣ ਦਾਂਗੇ। ਅੱਜ ਕਿਸੇ ਪਾਸੇ ਗੱਲ ਲਾ ਕੇ ਫੇਰ ਹੀ ਮਸਲਾ ਹੱਲ ਹੋਊ।
ਕਿਉਂਕਿ ਜੋ ਹਾਕਮ ਧਿਰ ਕਰਦੀ ਪਈ ਆ, ਹਾਕਮ ਅੰਨ੍ਹਾ ਵੀ ਏ ਤੇ ਬੋਲਾ ਵੀ ਏ ਤੇ ਹੁਣ ਗੂੰਗਾ ਵੀ ਆ। ਬਿਲਕੁਲ ਕੇਂਦਰ ਦੇ ਅੱਗੇ ਗੋਡੇ ਟੇਕੇ ਆ ਤੇ ਰਲ ਮਿਲ ਕੇ ਖਿਚੜੀ ਪੱਕਦੀ ਪਈ ਆ। ਆਹ ਜਿਹੜਾ ਬਦਲਾਅ ਵਾਲਾ ਚਾਅ ਸੀ ਪੰਜਾਬ ਦੀ ਧਰਤੀ ਤੇ, ਉਹ ਬੜੇ ਸਾਲਾਂ ਦਾ ਲੱਥ ਗਿਆ ਆ, ਹੁਣ ਤੇ ਬਸ ਮਰ
ਦੀ ਬਣਾ ਲਿਓ।
ਕੱਟ ਕੇ ਦੋਹਰੇ ਚਲਾਉਣ ਲੱਗਾ।
ਹਾਂ, ਕੱਟ।
ਆਹ ਸਾਰਾ ਕੁਝ ਕਰਾਉਣਾ ਇਹ ਠੀਕ ਨਹੀਂ। ਇਹ ਵੇਖੋ ਤੁਸੀਂ ਡਿਪਟੀ ਰੈਂਕ ਦੇ
ਸਪਰੈਸ਼ਨ ਹੈ ਜੀ ਇਹ।
ਜਿਹੜਾ ਮਸਾਣੀਆ ਸਾਹਿਬ, ਜਿਸ ਤਰ੍ਹਾਂ ਹੁਣ ਮੰਨ ਲਓ ਕਿ ਆਰਬਿਟ੍ਰੇਸ਼ਨ 'ਚ ਵੀ ਕੇਸ ਜਾਂਦਾ, ਤੁਸੀਂ ਇਹਦੀ ਪੈਲੀ ਦਾ ਕੋਈ ਰੇਟ ਹੋਰ ਮੰਗ ਰਹੇ ਹੋ, ਆਰਬਿਟ੍ਰੇਟਰ ਉਹਦੇ ਵਿੱਚ ਹੋਰ ਕੁਝ ਫਿਕਸ ਕਰਦਾ, ਉਹਦੇ ਤੇ ਕਿੱਦਾਂ ਸਹਿਮਤੀ ਹੋਊਗੀ?
ਮੈਂ ਦੱਸਦਾ ਜੀ, ਮੈਂ ਦੱਸਦਾ ਸਹਿਮਤੀ ਕਿੱਥੇ ਆ। ਅਸੀਂ ਤਾਂ ਲੋਕਾਂ ਦੇ ਵਿੱਚ ਗੱਲ ਬਦਲ ਕੇ ਨਹੀਂ ਰੱਖਦੇ ਹੁੰਦੇ। ਤੁਸੀਂ ਇਹ ਡਿਪਟੀ ਸਾਹਿਬ ਉਹਨਾਂ ਮੀਟਿੰਗਾਂ 'ਚ ਬੈਠ ਨਹੀਂ ਰਹੇ। ਆ ਇਹਨਾਂ ਨੂੰ ਪੁੱਛੋ ਜੀ, ਇਹਨਾਂ ਦਾ ਨੈਸ਼ਨਲ ਹਾਈਵੇ DIG ਦਫ਼ਤਰ ਅੰਮ੍ਰਿਤਸਰ ਚੌਟਾਲਾ ਸਾਹਿਬ ਉਸ ਮੀਟਿੰਗ 'ਚ ਸੀਗੇ ਸਾਡੇ ਨਾਲ। ਕੀ ਕਮਿਟ ਹੋਇਆ? ਮੰਗਣ ਮੰਗਾਉਣ ਵਾਲੀਆਂ ਤੇ ਗੱਲਾਂ ਬਹੁਤ ਦੂਰ ਨੇ, ਤਰਲਿਆਂ ਤੇ ਕੰਮ ਆਇਆ ਪਿਆ ਇਹਨਾਂ ਲੋਕਾਂ ਵਿਚਾਰਿਆਂ ਦਾ। ਇਹਨਾਂ ਨੇ ਸਾਡੇ ਨਾਲ ਕਮਿਟ ਕੀਤਾ ਕਿ 54 ਲੱਖ, 55 ਲੱਖ ਰੁਪਈਆ ਤੁਹਾਡਾ ਬਣ ਗਿਆ, ਠੀਕ ਹੈ ਜੀ, ਉਹਦੇ ਤੇ ਤੁਹਾਨੂੰ ਲਗਭਗ 15-16 ਲੱਖ ਰੁਪਈਆ ਜਿਹੜਾ ਹੈ ਉੱਤੇ ਹੋਰ ਵਾਧਾ ਬਣਦਾ ਪਿਆ ਤੁਹਾਡਾ। ਤੁਹਾਨੂੰ 65 ਲੱਖ ਤੋਂ ਲੈ ਕੇ 71 ਲੱਖ ਰੁਪਈਏ ਤੱਕ ਪੈਸੇ ਮਿਲ ਜਾਣੇ ਜੇ। ਨੈਸ਼ਨਲ ਹਾਈਵੇ ਜਿਹੜਾ NHAI ਉੱਥੇ ਕਮਿਟ ਕਰਕੇ ਆਇਆ ਕਿ ਵਾਕਈ ਇੰਨੇ ਪੈਸੇ ਬਣਦੇ ਨੇ ਜੀ, 71 ਲੱਖ ਤੱਕ ਬਣਦੇ। ਅਸੀਂ ਕਿਹਾ ਜੀ ਅਸੀਂ ਲੋਕਾਂ ਨੂੰ ਪਾਸੇ ਕਰ ਲਾਂਗੇ, ਬਿਲਕੁਲ ਪਾਸੇ ਕਰ ਲਾਂਗੇ। ਆਓ ਜੀ, ਮੈਂ ਕਹਿੰਦਾ ਕਿ ਕੋਈ ਇੱਕ ਕਮਿਟਮੈਂਟ, ਕੋਈ ਵੀ ਡਿਪਟੀ ਸਾਹਿਬ ਕੋਈ ਦੱਸਣ, ਨਾ 71 ਹੈ, ਨਾ 65 ਹੈ, ਨਾ 67 ਹੈ, ਨਾ 68 ਹੈ, ਨਾ ਵਿਆਜ ਹੈ। ਤੁਹਾਨੂੰ ਜੀ ਇੰਨਾ ਪਿਛਲਾ ਸੈਂਕਸ਼ਨ ਹੋ ਗਿਆ ਜੀ, ਉਹ 'ਚ ਤੁਹਾਨੂੰ 3 ਮਿਲ ਗਿਆ, ਤੁਹਾਡਾ ਨਵਾਂ ਸੈਂਕਸ਼ਨ ਆ ਗਿਆ ਜੀ 6 ਲੱਖ ਦਾ, ਤੁਹਾਨੂੰ 9 ਲੱਖ ਮਿਲਣ ਲੱਗਾ ਜੀ। ਕਿਹੜਾ 9 ਲੱਖ ਜੀ, ਕਿਹੜਾ 6 ਲੱਖ?
ਅਸੀਂ ਇਹ ਵੀ ਕਿਹਾ ਵੀ ਪ੍ਰਾਇਓਰਟੀ ਦੇ ਆਧਾਰ
ਜਾ ਕੇ BMW ਲੈ ਕੇ ਤੁਰੇ ਫਿਰਦੇ ਆ। ਨੈਸ਼ਨਲ ਹਾਈਵੇ ਨੇ ਬਣਾਏ ਆ, ਨੈਸ਼ਨਲ ਹਾਈਵੇ ਚ।
ਪੱਲੇ ਕੁਝ ਨਹੀਂ ਪਾਉਣਾ ਜਿਹੜੇ ਕਿਰਤ ਆਪ ਮਾਲਾ।
ਗੱਲ ਐਸਡੀਐਮ ਸਾਹਿਬ ਨਾਲ ਬਹੁਤ ਘੱਟ ਵਾ ਯਾਰ। ਨਵਾਂ ਰੰਗੜ ਨੰਗਲ ਤੋਂ ਇੱਧਰ ਨੂੰ ਬਿਆਸ ਵਾਲਾ ਜਿਹੜਾ ਰੋਡ ਲੰਘਦਾ ਹੈਗਾ, 1 ਕਰੋੜ 60 ਲੱਖ ਰੁਪਈਆ ਰੇਟ ਆ। 2 ਮਹੀਨੇ 3 ਮਹੀਨੇ ਪਹਿਲਾਂ ਆਂਹਦੇ ਹੋ ਹੀ ਨਹੀਂ ਸਕਦਾ, ਇੰਨਾ ਰੇਟ ਹੋ ਹੀ ਨਹੀਂ ਸਕਦਾ।
ਦੱਸੋ ਹੈ ਕੋਈ ਗੱਲਾਂ, ਮਤਲਬ ਸਮਝ ਤੋਂ ਪਰੇ ਗੱਲਾਂ ਕਰ
ਗਰਦੌਰ ਦਾ ਪਤਾ ਤਹਿਸੀਲਦਾਰ ਨੂੰ ਨਹੀਂ ਕਿ ਗਰਦੌਰ ਕੀ ਕਰ ਰਿਹਾ, ਤਹਿਸੀਲਦਾਰ ਦਾ ਪਤਾ ਐਸਡੀਐਮ ਨੂੰ ਨਹੀਂ ਕਿ ਐਸਡੀਐਮ ਇਹਨੇ ਕੀ ਥੱਲੇ ਖਿਚੜੀ ਪਕਾਈ, ਤੇ ਐਸਡੀਐਮ ਦਾ ਡੀਸੀ ਨੂੰ ਨਹੀਂ ਪਤਾ ਕਿ ਇਹਨੇ ਥੱਲੇ ਥੱਲੇ ਪੈਰਾਂ ਦੇ ਥੱਲੇ ਕਿਹੜਾ ਸੁਹਾਗਾ ਫੇਰ ਦਿੱਤਾ ਹੈ ਜੀ। ਅੱਜ ਸਾਹਿਬ ਖੜੇ ਨੇ, ਅਸੀਂ ਤੇ ਆਮ ਲੋਕ ਆ ਨਾ ਜੀ, ਸਾਨੂੰ ਤਾਂ ਪਤਾ ਕੁਛ ਨਹੀਂ। ਆਹ ਸਾਹਿਬ ਦੇ ਮਹਿਕਮੇ 'ਚੋਂ ਖੜੇ ਨੇ ਨਾ, ਆ ਪਿੱਛੇ ਜਸਵੀਰ ਜੀ ਖੜੇ ਨੇ। ਜਸਵੀਰ ਜੀ, ਆ ਮਹਿਕਮੇ ਨੂੰ ਜਿਹੜੇ ਨੂੰ ਤੁਸੀਂ ਇਨਵੋਲਵ ਕਰਕੇ ਅਵਾਰਡ ਬਣਾਉਂਦੇ ਪਏ ਹੋ, ਇਹਨਾਂ ਨੂੰ ਕੋਈ ਦੇਣ ਡੈਫੀਨੇਸ਼ਨ, ਬਰਾਊਨ ਏਰੀਆ ਤੇ ਗ੍ਰੀਨ ਏਰੀਆ ਤੇ ਮਿਲਟਾਈਟ ਏਰੀਆ ਕਿਹੜਾ ਹੁੰਦਾ, ਕਿਵੇਂ ਕੀਤਾ ਇਹਨਾਂ? ਸੜਕ ਤੇ ਖਲੋ ਕੇ ਕਰ ਛੜਿਆ, ਇਹਨੂੰ ਗ੍ਰੀਨ ਕਰ ਲਓ, ਇਹਨੂੰ ਬਰਾਊਨ ਕਰ ਲਓ।
ਸਰ, ਕਪੂਰਥਲੇ ਤੇ ਗੁਰਦਾਸਪੁਰ ਦੀ ਹੱਦ ਤੇ ਬੱਲੜਵਾਲ ਦੀ ਹੱਦ ਆ।
ਤੇ ਜੇ ਹਰ ਚੀਜ਼ ਦੇ ਜਿਹੜੇ ਆ ਦੋ ਪਾਸੇ ਹੁੰਦੇ, ਹਰ ਚੀਜ਼ ਦੇ ਦੋ ਪਾਸੇ, ਇਹਦਾ ਵੀ ਇੱਕ ਦੂਜਾ ਪਾਸਾ ਵਾ ਵੀ ਜੇ ਅਸੀਂ ਤਗੜੇ ਹੋ ਕੇ 5-7 ਸਾਲ ਲੜ ਗਏ, ਹੋਰ ਆਪਦੀਆਂ ਜ਼ਮੀਨਾਂ ਬਚਾ ਗਏ, ਆਉਣ ਵਾਲੇ 5-7 ਸਾਲਾਂ ਦੇ ਵਿੱਚ ਸਭ ਤੋਂ ਲਾਹੇਵੰਦ ਧੰਦਾ ਜਿਹੜਾ ਉਹ ਖੇਤੀ ਹੋਊਗੀ। ਖੇਤੀ, ਜੇ ਅਸੀਂ ਖੇਤੀ ਨੀਤੀ ਦੀ ਲੜਾਈ ਲੜ ਗਏ, ਖੇਤੀ ਨੀਤੀ ਜਿਹੜੀ ਆ ਸਰਕਾਰ ਕੋ ਚੰਗੀ ਲਾਗੂ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ। ਆਪਾਂ ਨਿਗਾਹ ਮਾਰ ਕੇ ਵੇਖੀਏ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿਨ੍ਹਾਂ ਕੰਟਰੀਆਂ ਦੇ ਵਿੱਚ ਇਹੋ ਜਿਹੀਆਂ ਕੰਟਰੀਆਂ ਵਾ ਜਿਹੜੇ ਜਾਂਦੇ ਆ, ਅਸੀਂ ਤੇ ਪੜ੍ਹਿਆ ਹੀ ਆ ਜਾਂ ਵੇਖਿਆ ਸੋਸ਼ਲ ਮੀਡੀਆ ਤੇ, ਜਿਹੜੇ ਜਾਂਦੇ ਆ, ਜਿਹੜੇ ਹੋ ਕੇ ਆਏ ਆ, ਉਹਨਾਂ ਨੇ ਵੇਖਿਆ ਵੀ ਹੋਊਗਾ ਵੀ ਇਹੋ ਜਿਹੀਆਂ
ਇਹਨਾਂ ਨੇ ਐ ਨਹੀਂ ਹੈਗੀ ਗੱਲ, ਸਾਰੀ ਅਫਸਰਸ਼ਾਹੀ ਬਹਿੰਦੀ ਹੈ। ਉਸ ਤੋਂ ਬਾਅਦ ਵੀ ਫੇਰ ਚਲੋ ਇਹ ਆਉਂਦੇ ਰਹੇ। ਅਸੀਂ ਫੈਸਲਾ ਕਰਕੇ ਵੀ ਹੁਣ ਨਹੀਂ ਗੱਲ ਰੋਕਣੀ, ਅਸੀਂ ਰੇਲ ਤੇ ਗਏ 6 ਮਈ ਨੂੰ ਰਾਤ ਦੇ 1 ਵਜੇ, ਜਦੋਂ ਭਾਰਤ ਤੇ ਪਾਕਿਸਤਾਨ ਦਾ ਯੁੱਧ ਛਿੜ ਗਿਆ, ਉਦੋਂ ਅਸੀਂ ਰੇਲ ਦੇ ਉੱਤੇ, ਪਰ ਰੇਲ ਰੋਕੀ ਨਹੀਂ। ਹੁਣ ਰਾਤ ਦਾ 1 ਵਜੇ ਉੱਥੇ ਕੋਈ ਡਿਊਟੀ ਆ ਕੇ ਸਾਨੂੰ ਧਮਕਾਉਂਦਾ ਹੀ, ਆਖਿਆ ਨਾ ਕਰ ਇਦਾਂ, ਰਾਤ ਦਾ 1 ਵਜੇ ਵਾ, ਬੰਦੇ ਸਾਡੇ ਪ੍ਰਵੋਕ ਹੋ ਗਏ, ਤੇਰਾ ਵੀ ਨੁਕਸਾਨ ਹੋਊ, ਸਾਡਾ ਵੀ ਹੋਊਗਾ, ਅੰਮ੍ਰਿਤਸਰ ਦਾ ਹੀ। ਚਲੋ ਅਸੀਂ ਉੱਥੇ ਮੁੜ ਕੇ ਬੰਦੇ ਆਪਣੇ ਰੋਕ ਲਏ ਵੀ ਉੱਤੇ ਰੇਲ ਤੇ ਨਹੀਂ ਚੜ੍ਹਨਾ। ਸਾਨੂੰ ਪਤਾ ਲੱਗ ਗਿਆ ਵੀ ਯੁੱਧ ਲੜ ਗਿਆ, ਲੱਗ ਗਿਆ ਭਾਰਤ ਪਾਕਿਸਤਾਨ ਦਾ।
ਉਹ ਨਾ ਯਾਰ।
ਅਸੀਂ ਫੇਰ ਅਸੀਂ ਆਖਿਆ ਵੀ ਰੇਲ ਨਹੀਂ ਰੋਕਣੀ ਪਈ, ਕਦੇ ਫੌਜ ਫੂਜ ਆਉਂਦੀ ਆ, ਸਿਆਪਾ ਨਵਾਂ ਖੜਾ ਹੋ ਜੂ। ਅਸੀਂ ਉੱਥੇ ਮੁੜ ਕੇ ਆਈ ਜੀ ਗਏ 1:30 ਵਜੇ ਰਾਤ। ਉੱਥੇ ਇਹੋ ਗੱਲ ਹੋਈ ਕਿ ਤੁਸੀਂ ਇੱਦਾਂ ਕਰੋ, ਇੱਕ ਤੇ ਕੋਈ ਜੰਗ ਲੱਗ ਗਈ ਆ, ਆਪਾਂ ਨਾ ਕਰੀਏ ਕੰਮ, ਤੇ ਤੁਸੀਂ ਜਿਹੜਾ ਵਾ ਅਸੀਂ ਡਿਕਲੇਅਰ ਕਰਕੇ ਸਾਰਾ ਕੁਝ ਲਿਆਵਾਂਗੇ, ਉੱਦਾਂ ਨਹੀਂ, ਜਿਹੜੇ ਕੇਸ ਤੁਹਾਡੇ ਆਰਬੀਟ੍ਰੇਸ਼ਨ ਨੂੰ ਚਲੇ ਗਏ। ਅਸੀਂ ਆਖਿਆ ਵੀ ਉਹ ਤੇ ਜਿਹੜੀਆਂ ਪੈਲੀਆਂ ਪਈਆਂ ਕੋਈ, ਉਹਦੇ ਯਾਰ ਜਿੰਨਾ ਚਿਰ ਨਹੀਂ ਆਉਂਦੇ ਤੁਸੀਂ ਪੱਠੇ ਪੁੱਠੇ ਬੀਜ ਲਓ, ਝੋਨਾ ਝਾਨਾ ਲਾ ਲਓ। ਇਹ ਸਟੇਟਮੈਂਟ ਹੈ ਉਹਨਾਂ ਦੀ, ਉਹਦੇ ਆਧਾਰ ਤੇ ਅਸੀਂ ਕਰਨਾ ਹੈ। ਅੱਛਾ, ਡੀਸੀ ਆਫਿਸ ਤੋਂ ਚੈਨਲ ਹੋਰ ਚੱਲਦਾ, ਆਈਜੀ ਤੋਂ ਚੈਨਲ ਹੋਰ ਚੱਲਦਾ, ਇਹਨਾਂ ਤੋਂ ਚੈਨਲ ਵੱਖਰਾ ਚੱਲਦਾ, ਜਿੱਥੇ ਕਮਿਊਨੀਕੇਸ਼ਨ ਗੈਪ ਹੈ, ਜਿੱਥੇ ਆਪਾਂ ਫਸਦੇ ਹਾਂ ਜਾ ਕੇ। ਇਹ ਤੋਰ ਲੈਂਦੇ ਆ ਹਰ ਹਫ਼ਤੇ ਬਾਅਦ, 20 ਦਿਨੀਂ ਬਾਅਦ, ਜਾਓ ਜੀ ਚਲੋ ਤੁਹਾਨੂੰ ਆਉਣਾ, ਤੁਸੀਂ ਆਉਂਦੇ ਜੇ ਨਾਲ। ਇਹ ਸਵਾਲ ਆ ਵੀ ਇਹ ਕਮਿਊਨੀਕੇਸ਼ਨ ਗੈਪ ਦੇ ਵਿੱਚ ਨੁਕਸਾਨ ਹੁੰਦੇ ਹੁੰਦੇ ਆ। ਸਵਾਲ ਆ, ਅਸੀਂ ਕਹਿੰਦੇ ਵੇਖੋ ਆਹ ਸਾਰੇ ਆਪਣੇ ਹੀ ਆ, ਵਰਦੀਆਂ ਵਾਲੇ ਵੀ ਖਲੋਤੇ ਆ, ਇਹ ਵੀ ਖਲੋਤੇ, ਸਾਰੇ ਆਪਣੇ ਹੀ ਆ। ਇਹ ਤੇ ਸਾਡੇ ਤੋਂ ਭੀੜ ਦੂਸਰੇ ਪਾਸੇ ਚਲ ਗਈ। ਕੀ ਕਰ ਦਿਓਗੇ ਸਾਨੂੰ? ਪਰਚੇ ਹੀ ਕਰੋਗੇ ਨਾ, ਜੇਲ੍ਹ ਕਰ ਦਿਓਗੇ, ਬੰਦੇ ਦੇ ਸੱਟ ਲੱਗਦੀ 300 ਲਾਓਗੇ, 307 ਲੱਗੂ, 302 ਲੱਗੂਗੀ, BNS ਨਵਾਂ ਆਇਆ, ਕੱਟ ਆਊ ਅਗਲਾ। ਜਿਹਦੀ ਜ਼ਮੀਨ ਜਾਂਦੀ ਹੋਵੇ, ਮਿਲਦਾ ਕੱਖ ਨਾ ਹੋਵੇ, ਉਹ ਫਿਰ ਜ਼ਮੀਨਾਂ ਦੇ ਸਾਰਾ ਕੁਝ ਹੁੰਦਾ ਹੁੰਦਾ ਤੁਹਾਡੇ ਸਾਹਮਣੇ। ਅਸੀਂ ਕਹਿੰਦੇ ਆ ਵੀ ਇਹ ਡੀਸੀ ਸਾਹਿਬ, ਸਾਨੂੰ ਲੱਗਦਾ ਵੀ ਇਹ ਜਿਹੜੇ ਰਾਹ ਪਏ ਆ, ਇਹ ਰਾਹ ਠੀਕ ਨਹੀਂ ਹੈਗਾ। ਉੱਤੇ ਗੱਲ ਕਰਨਾ, IAS ਅਫਸਰ ਆ, ਉੱਤੇ ਕਰਨ ਗੱਲ ਜਾ ਕੇ ਆਪਣਾ ਸੈਕਟਰੀ ਨਾਲ, ਭਗਵੰਤ ਮਾਨ ਨਾਲ ਵੀ ਆਹ ਸਿਆਪਾ ਪਈ, ਇਹਨੂੰ ਭਗਵੰਤ ਮਾਨ 2 ਮਿੰਟਾਂ 'ਚ ਕਹਿ ਦੇ ਇਹਨੂੰ, ਕੇਜਰੀਵਾਲ ਕਹਿ ਦੇ ਕਮਿਸ਼ਨਰ ਨੂੰ, ਤੇ ਵਾੜ ਕਰਦੇ ਨੇ। ਕਿੱਡੀ ਗੱਲ ਹੈ, ਜਿਹੜਾ ਤਾਣਾ ਬਾਣਾ ਹੀ ਇਹਨਾਂ ਦੇ ਥੱਲੇ ਆ। ਇੱਥੇ ਗੱਲ ਅੜੀ ਪਈ ਆ, ਸਾਨੂੰ ਪਤਾ ਨਹੀਂ ਇਹਦੀ ਮਨਸ਼ਾ ਕੀ, ਮਨਸ਼ਾ ਕਿਹੜੇ ਪਾਸੇ ਨੂੰ ਕਰਦੇ ਆ। ਆਹ ਵਾ ਜਿਹੜੀ ਅਸਲ ਗੱਲ ਆ। ਜੋ ਜਾਓ ਦੋ ਚਾਰ ਵਾਰਡ 10 ਕੱਢ ਕੇ ਲੈ ਆਓ, ਜਿੱਦਣ ਤੂੰ ਚਾਰ 10 ਨਵੇਂ ਵਾਰਡ ਕੱਢ ਕੇ ਲਿਆਓਗੇ, ਸਾਰਾ ਕਲੀਅਰ ਕਰ ਦਾਂਗੇ ਉਹ ਕਿਸ਼ਨ ਕੋਰਟ ਤਾਈਂ। ਪਰ ਉਹ ਆਪਾਂ ਕੰਮ ਕਰਦੇ ਨਹੀਂ। ਜਾਂ ਜਿਹੜੇ ਆਪਣੇ ਇੱਥੇ ਅਫਸਰ ਆਉਂਦੇ ਆ, ਸ਼ਾਇਦ ਉਹਨਾਂ ਦਾ ਹੱਥ ਨਹੀਂ ਪੈਂਦਾ ਕਿਤੇ। ਗੱਲ ਇਹ ਆ, ਆਏ ਡੀਸੀ ਦਾ ਪੈ ਸਕਦਾ।
ਆਪਾਂ ਉਦੋਂ ਇਹ ਗੱਲ ਕਰੀ ਆ ਡੀਸੀ ਸਾਹਿਬ ਨਾਲ।
ਹਾਂ।
ਬਿਲਕੁਲ।
ਚਲੋ, ਚੌਟਾਲਾ ਸਾਹਿਬ ਦੀ ਗੱਲ ਹੋ ਗਈ। ਹੁਣ ਆ ਜਸਬੀਰ ਇੱਥੇ ਖੜਾ, ਉੱਥੇ ਗੱਲ ਇਹੀ ਸੀਗੀ ਜੋ ਕਲੀਅਰ ਆ, ਆਹ ਤਾਂ ਕਬਜ਼ੇ ਵਾਲੀ ਤੇ ਮੁਹਿੰਮ ਵਿੱਚ ਹੈ ਹੀ ਨਹੀਂ। ਉਹਦੇ ਵਿੱਚ ਇਹ ਸੀਗਾ ਜਿਹੜੀ ਗੱਲ ਚੌਟਾਲਾ ਸਾਹਿਬ ਨੇ ਕਰਤੀ, ਮੈਂ ਰਿਪੀਟ ਨਾ ਕਰਾਂ ਕਿ ਲੰਬੀ ਗੱਲ ਉਹੀ ਖਿੱਚੀ ਜਾਈਏ ਕਿ ਤਿੰਨ ਤਰ੍ਹਾਂ ਦੇ ਕੇਸ ਨੇ, ਉਹਨਾਂ ਦੇ ਵਾਸਤੇ ਅਸੀਂ ਮਸਾਣੀਆ ਸਾਹਿਬ ਆਰਬਿਟ੍ਰੇਸ਼ਨ ਜਾਣਾ ਹੈ। ਜੀ। ਠੀਕ ਹੈ, ਅਸੀਂ ਤੁਹਾਨੂੰ ਨਾਲ ਹੀ ਲੈ ਚੱਲਾਂਗੇ। ਠੀਕ ਹੈ, ਤੁਹਾਨੂੰ ਨਾਲ ਲੈ ਚੱਲਾਂਗੇ।
ਸਾਈਡ ਤੋਂ ਕਲੀਅਰ ਹੋ ਜੂਗੀ ਗੱਲ।
ਹਾਂ, ਕਿ ਫਰਾਈਡੇ ਦੀ ਗੱਲ ਹੈ। ਫਰਾਈਡੇ ਨੂੰ ਕਾਲ ਆ ਗਈ ਕਿ ਕੁਝ ਫਾਈਲਾਂ ਦੇ ਵਿੱਚ ਪ੍ਰੋਬਲਮ ਆ, ਨਹੀਂ ਜਾ ਸਕਦੇ। ਸੈਟਰਡੇ ਛੁੱਟੀ ਹੈਗੀ। ਫਿਰ ਕਾਲ ਆ ਗਈ ਕਿ ਮੰਡੇ ਜਾਵਾਂਗੇ। ਮੰਡੇ ਕੋਈ ਗੱਲਬਾਤ ਨਹੀਂ। ਕੱਲ੍ਹ ਵੀ ਨੈਸ਼ਨਲ ਹਾਈਵੇ ਸਾਰਾ ਦਿਨ ਇੱਥੇ ਹੀ ਘੁੰਮਦਾ ਰਿਹਾ। ਸਾਨੂੰ ਫੋਨ ਆਉਂਦੇ ਰਹੇ ਕਿ ਤੁਸੀਂ ਜੀ ਆਹ ਨਕਸ਼ੇ ਕਾਦੀਆਂ ਦੇ ਆਓ ਜੀ, ਤੁਹਾਡੀ ਸ਼ਾਰਟ ਰੇਟ ਕੱਢਣ ਲੱਗੇ ਆ ਜੀ। ਠੀਕ ਹੈ ਜੀ, ਉਹ ਜਿਹੜੀਆਂ ਜ਼ਮੀਨਾਂ ਸੜਕ ਵਾਲੀਆਂ, ਉਹਨਾਂ ਵਾਸਤੇ ਫੈਸਲਾ ਕਰਨਾ। ਮੈਂ ਇਹ ਕਹਿੰਦਾ ਕਿ ਡੀਸੀ ਦਫ਼ਤਰ ਦੇ ਵਿੱਚ ਇਹ ਫਾਈਨਲ ਚੀਜ਼ਾਂ ਹੁੰਦੀਆਂ ਪਈਆਂ ਕਿ ਕੇਸ ਲਗਵਾਓ, ਠੀਕ ਆ, ਜਿਹੜੇ ਰਹਿੰਦੇ ਪੈਂਡਿੰਗ ਕੇਸ ਨੇ ਉਹਨਾਂ ਤੇ ਮਸਾਣੀਆ ਸਾਹਿਬ ਧਿਆਨ ਦਿਓ, ਕਰਵਾ ਲਓ, ਜਲਦੀ ਹੋ ਜਾਵੇ, ਅਸੀਂ ਇਹਨੂੰ ਡਿਲੇ ਨਹੀਂ ਕਰਨਾ ਚਾਹੁੰਦੇ, ਠੀਕ ਆ।
ਛੇਤੀ ਨਿਬੇੜ ਦਈਏ,
ਤੇ ਤੁਸੀਂ ਇਹਦੇ ਲਈ ਸਾਡਾ ਸਾਥ ਦਿਓ। ਮੈਂ ਕਿਹਾ ਜੀ ਸਾਨੂੰ ਦੱਸੋ, ਅਸੀਂ ਤੇ ਤੁਹਾਡੇ ਨਾਲ ਪਿੰਡ ਪਿੰਡ ਜਾਣ ਲਈ ਤਿਆਰ ਹਾਂ, ਸਾਡੇ ਫਾਰਮਰਸ ਦਾ ਹੱਲ ਹੋਣਾ ਚਾਹੀਦਾ, ਠੀਕ ਆ। ਫਿਰ ਆਹ ਕੀ ਆ? ਸਾਡਾ ਤਾਂ ਆਹ ਸਿੱਧਾ ਜਿਹਾ ਸਵਾਲ ਆ ਕਿ ਸਾਨੂੰ ਟੇਬਲ ਤੇ ਜਲੰਧਰ ਵਾਲੀ ਬੱਸ 'ਚ ਤੁਸੀਂ ਬਿਠਾਉਂਦੇ ਹੋ, ਆਪ ਤੁਸੀਂ ਸਾਡੇ ਪਿੱਛੋਂ ਕਬਜ਼ਾ ਲੈਂਦੇ।
ਹਾਂਜੀ, ਹਾਂਜੀ।
ਫਿਰ ਆਰਬਿਟ੍ਰੇਸ਼ਨ ਦੇ ਵਾਸਤੇ ਇਹ ਜੀ ਕੈਂਸਲ ਹੋ ਗਿਆ ਜੀ, ਇਹ ਜੀ ਬਹਾਲ ਹੋ ਗਿਆ ਜੀ। ਇਹਦੇ ਵਿੱਚ ਜੇਤੂ ਜੰਗ ਦੇ ਕਿ ਅਸੀਂ ਕਬਜ਼ਾ ਲੈ ਲਿਆ ਜ਼ਮੀਨ ਤੇ। ਕਿਹਦੀ ਜ਼ਮੀਨ ਤੇ? ਉਹ ਬੀਬੀ ਜਿਹਦੇ ਕੋਲ ਇੱਕ ਕਮਰਾ ਤੇ ਉਹਦੇ ਕਮਰੇ ਨੂੰ ਦਰਵਾਜ਼ਾ ਢੇਕ ਦੀਆਂ ਫੱਟੀਆਂ ਦਾ ਲੱਗਾ, ਜਿਹੜੀ ਵਿਧਵਾ ਆ, ਜਿਹਦੇ ਪੱਲੇ ਕੁਛ ਨਹੀਂ, ਉਹਦੀ 3 ਕਨਾਲ ਜ਼ਮੀਨ ਤੇ ਪ੍ਰਸ਼ਾਸਨ ਕਬਜ਼ਾ ਕਰਾ ਕੇ ਤੇ ਪੁਲਿਸ ਦੀ ਹਾਜ਼ਰੀ 'ਚ ਗੋਲੀ ਚੱਲਦੀ ਆ, ਵੀਡੀਓ ਚੱਲਦੀ ਆ। ਤੁਹਾਡੇ ਕੋਲ ਤਾਂ ਆਉਣੀ ਨਹੀਂ, ਤੁਹਾਡੇ ਮੋਬਾਈਲਾਂ ਤੇ ਨਹੀਂ ਆਉਣੀ, ਕਿਉਂਕਿ ਤੁਸੀਂ ਖਾਕੀ ਪਾਈ ਆ। ਜੇ ਆਈ ਹੋਈ ਤੇ ਤੁਹਾਡੀ ਜ਼ਬਾਨ ਤੇ ਗੱਲ ਨਹੀਂ ਆਉਣੀ, ਕਿਉਂਕਿ ਆਪਾਂ ਗੈਰਤ ਦੀ ਨੌਕਰੀ ਨਹੀਂ ਕਰਦੇ ਪਏ, ਇਹ ਜਲਾਲਤ ਦੀ ਆ, ਜਿਹਦੇ ਵਿੱਚ ਸਾਡੇ ਮੂੰਹ ਹੀ ਨਾ ਖੁੱਲਣ, ਜਿਹਦੇ ਵਿੱਚ ਅਸੀਂ ਖੜ ਕੇ ਕਹੀਏ ਹੀ ਨਾ ਕਿ ਥੱਲੇ ਇਨਸਾਨੀਅਤ ਮਰਦੀ ਪਈ ਆ। ਤੁਸੀਂ ਆਪ ਦੇ ਪ੍ਰਬੰਧ ਪੂਰੇ ਕਰੋ। ਬਿਲਕੁਲ ਅੱਜ ਇਹਨੂੰ ਸਾਫ਼ ਕੀਤਾ ਜਾਣਾ ਹੈ। ਇੱਥੇ ਵੀ ਆ, ਕਾਲੇ ਵਾਲੇ ਵੀ ਆ, ਤਕੜੇ ਹੋ ਕੇ ਨਿਭਾਂਗੇ। ਸਿਵਲ ਪ੍ਰਸ਼ਾਸਨ ਆ ਗਿਆ, ਖੜ ਗਏ ਨੇ ਆ ਕੇ ਉੱਤੇ ਨਾਇਬ ਤਹਿਸੀਲਦਾਰ ਸਾਹਿਬ, ਉਹ ਆਪ ਦਾ ਬਿਆਨ ਇੱਥੇ ਲੋਕਾਂ 'ਚ ਰੱਖਣ, ਉੱਚੀ ਜਗ੍ਹਾ ਖੜ ਕੇ ਬੋਲਣ, ਦੱਸਣ। ਇਹ ਉਦਣ ਦੀ ਮੀਟਿੰਗ 'ਚ ਸ਼ਾਮਲ ਸੀਗੇ ਸਰਦਾਰ ਜੀ, ਉੱਥੇ ਬੈਠੇ ਸੀ, ਇਹ ਦੱਸਣ ਕਿ ਮੀਟਿੰਗ ਦੀ ਕੀ ਕਮਿਟਮੈਂਟ ਆ। ਉਸ ਤੋਂ ਬਾਅਦ ਅਗਲੀ ਕਾਰਵਾਈ ਹੋਊਗੀ। ਆਪੋ ਆਪਣੀਆਂ ਪੋਜੀਸ਼ਨਾਂ ਦੇ ਉੱਤੇ ਡਟ ਕੇ ਬੈਠੋ। ਇਸੇ ਤਰੀਕੇ ਨਾਲ ਇਹਨੂੰ ਚਲਾਵਾਂਗੇ, ਭਾਵੇਂ ਹੁਣ ਇਹ ਹਫਤਾ ਚੱਲ ਜਾਏ, ਰਾਤ ਦਿਨ ਚੱਲ ਜਾਏ, ਜਿੰਨਾ ਇਹਦੇ ਕੋਲ ਚਲਾਇਆ ਜਾਂਦਾ ਚੱਲ ਜਾਏ। ਆਹ ਭਾਊ ਮਸ਼ੀਨ ਵਾਲਾ ਜਿਹੜਾ ਪ੍ਰਸ਼ਾਦਾ ਪਾਣੀ ਛਕੇ ਹੁਣ ਇੱਥੋਂ ਦੂਰ ਜਾ ਕੇ। ਸੁਣ ਲਓ ਇੱਕ ਗੱਲ, ਨੈਸ਼ਨਲ ਹਾਈਵੇ ਨੇ ਡੀਸੀ ਸਾਹਿਬ ਦੇ ਅੱਗੇ ਕੰਪਲੇਨ ਕੀਤੀ ਕਿ ਇਹਨਾਂ ਬੰਦਿਆਂ ਦੇ ਉੱਤੇ ਪਰਚਾ ਦਿੱਤਾ ਜਾਵੇ, ਇਹ ਜਦੋਂ ਅਸੀਂ ਫੀਲਡ ਵਿੱਚ ਜਾਂਦੇ ਹਾਂ ਸਾਡੇ ਗਲ ਪੈਂਦੇ ਨੇ।